ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਤੇ ਅੱਜ ਆਪਾਂ ਪਿੰਡ ਬੱਲੋ ਫੇਰ ਪਹੁੰਚੇ ਹਾਂ ਜੀ, ਪਲੂਣ ਝੋਟੀ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਹਾਡੇ ਸਾਹਮਣੇ ਬੱਚਾ ਛੱਡ ਲਿਆ ਜੀ ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ ਕਦੋਂ ਸੂਈ ਆ, ਕਿੰਨਾ ਦੁੱਧ ਵਾਦਾ, ਬਾਈ ਸੁਖੇ ਤੋਂ ਪੁੱਛਾਂਗੇ ਤੇ ਗੱਲਬਾਤ ਸਾਰੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਚੁੰਗੀ ਜਾਣ ਦੋ, ਕੋਈ ਨਹੀਂ ਇਹਨੂੰ ਪਾਉਂਦੇ ਹਜੇ।
ਉਤਰੇ ਹੀ ਕੱਟੀ ਮਾਂ।
ਉਤਰਿਆ ਜੀ, ਠੀਕ ਹੈ ਜੀ। ਤੇ ਆਹ ਦੇਖੋ ਜੀ, ਚਲੋ ਬਾਅਦ ਚ ਦਿਖਾਵਾਂਗੇ, ਪਹਿਲਾਂ ਧਾਰਾਂ ਧੁਰਾਂ ਚੈੱਕ ਕਰਾ ਦਿੰਦੇ ਆ। ਆਹ ਦੇਖੋ ਜੀ, ਤੁਹਾਨੂੰ ਜਾਣਕਾਰੀ ਸਾਰੀ ਬਾਅਦ ਚ ਦੇਵਾਂਗੇ। ਆਹ ਦੇਖੋ ਝੋਟੀ ਉਤਰੀ ਵੀ, ਠੀਕ ਹੈ ਜੀ, ਬਾਅਦ ਚ ਤੁਹਾਨੂੰ ਤੋਰ ਤਾਰ ਕੇ ਦਿਖਾਵਾਂਗੇ। ਤੇ ਪਿੱਠ ਪੁੜੇ ਦੀ ਇੱਕ ਨੰਬਰ। ਤੇ ਆਹ ਦੇਖੋ ਜੀ, ਮਗਰ ਕੀ ਆ ਗਿਆ ਵੀਰੇ ਇਹਦੇ? ਮਗਰ ਕੱਟਾ ਜੀ ਇਹਦੇ?
ਮਗਰ ਇਹਦੇ ਕੱਟਾ ਜੀ।
ਪਹਿਲਾਂ ਧਾਰਾ ਮਾਰ ਦਿਓ, ਫਿਰ ਲੈਣੇ ਜਾਣਕਾਰੀ ਸਾਰੀ। ਆਹ ਦੇਖੋ ਜੀ, ਇੱਧਰ ਨੂੰ ਹੋ ਜਾਓ ਵੀਰੇ ਮਾੜਾ ਜਿਹਾ। ਤੇ ਪਸਮਾ ਪਸੂਮ ਬੜਾ ਇੱਕ ਨੰਬਰ ਆ ਹਨਾ ਬਾਈ?
ਬਾਹਲਾ ਇੱਕ ਨੰਬਰ, ਚੋਣ ਚਾਣ ਬਾਹਲਾ ਚੰਗਾ ਜੀ।
ਚਲੋ ਧਾਰਾ ਮਾਰ ਦਿਓ ਪਹਿਲਾਂ ਫਿਰ। ਇੱਧਰ ਨੂੰ ਹੋ ਵੀਰੇ, ਇੱਧਰਲੀ ਸਾਈਡ। ਆਹ ਦੇਖੋ ਜੀ, ਧਾਰ ਧੂਰ ਦਾ ਇੱਕ ਨੰਬਰ ਆ ਹਨਾ ਵੀਰੇ?
ਇੱਕ ਨੰਬਰ ਜੀ। ਥੋੜੀ ਜਿਹੀ ਨਾ ਬਾਹਰ ਨਹੀਂ ਕੱਢੀ, ਡਰਦੀ ਜੀ ਆ ਮਾੜਾ ਜਿਹਾ।
ਠੀਕ ਆ ਵੀਰੇ, ਦੂਜਿਆਂ ਚ ਵੀ ਮਾਰ ਦਿਓ। ਆਹ ਦੇਖੋ ਜੀ, ਧਾਰਾਂ ਧੂਰਾ ਇੱਕ ਨੰਬਰ। ਓਕੇ ਵੀਰੇ। ਆਹ ਦੇਖੋ ਵੀਰੋ, ਧਾਰਾਂ ਕਰਾਵਾਂਗੇ ਤੁਹਾਨੂੰ ਚੈੱਕ। ਤੇ ਥੱਲੇ ਦਾ ਵੀਰੇ ਪੂਰੀ ਨਰਮ ਆ ਹਨਾ?
ਪੂਰੀ ਜੀ।
ਠੀਕ ਹੈ। ਕਿੰਨਾ ਬੋਲਾ ਰੈਡੀ ਆ ਹੁਣ ਇਹ ਥੱਲੇ?
ਇਹਦੇ ਥੱਲੇ ਅੱਠ ਕਿਲੋ ਤਿਆਰ ਆ ਬਾਈ।
ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ ਬਾਈ।
ਓਕੇ, ਧਾਰਾਂ ਧੁਰਾਂ ਦੀ ਓਕੇ ਆ ਹਨਾ?
ਹਾਂਜੀ ਹਾਂਜੀ।
ਪਹਿਲਾਂ ਤਾਂ ਹੁਣ ਨਾਮ ਐਡਰੈਸ ਬੋਲ ਦੇ।
ਨਾਮ ਸੁਖਵਿੰਦਰ ਸਿੰਘ ਜੀ,
ਨਾਮ ਸੁਖਵਿੰਦਰ ਸਿੰਘ, ਪਿੰਡ ਜੀ ਤੇ ਜ਼ਿਲ੍ਹਾ, ਤਹਿਸੀਲ
ਪਿੰਡ ਬੱਲੋ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਮੌੜ ਪੈਂਦੀ ਆਹ ਪੈਂਦੀ ਜੀ ਫੂਲ।
ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੇ ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਹਨਾ?
ਹਾਂਜੀ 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 ਚੌ ਹਾਂਜੀ ਹਾਂਜੀ
ਅੱਛਾ ਵੀਰੇ, ਨੇੜੇ ਆਪਣੇ ਰਾਮਪੁਰਾ ਹਨਾ? ਤੇ ਨੰਬਰ ਬੋਲਤਾ, ਨੰਬਰ ਬੋਲ ਦਿਓ ਇੱਕ ਵਾਰੀ ਫਿਰ।
ਹਾਂਜੀ ਨੜਿਨਵੇਂ ਇੱਕ ਪੰਜਾਹ ਜੀ, ਬਾਨਵੇਂ ਚਾਰ ਸੌ ਨੱਬੇ।
ਪਿੰਡ ਬੱਲੋ। ਤੇ ਅੱਜ ਆਪਾਂ ਇੱਕ ਝੋਟੀ ਧਾਰਾਂ ਦਾ ਆਪਾਂ ਇਹਦੀਆਂ ਮਾਰਤੀਆਂ ਹਨਾ, ਪਹਿਲਾਂ ਹੀ ਮਾਰਤੀਆਂ ਕਿਉਂਕਿ ਸਾਹਮਣੇ ਪਸਮਾਈ ਹੈ ਜੀ, ਪਲੂਣ ਝੋਟੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ।
ਲੱਤ ਵੀ ਨਹੀਂ ਹਿਲਾਉਂਦੀ, ਜਿਵੇਂ ਭਲੂਣ ਤਾਂ ਹੀ ਕਰੀ ਨੇ, ਕੱਟੀ ਸੀਲ ਵਾਲੀ ਹੈ ਜੀ ਨਜਾਇਜ਼।
ਆਹ ਦੇਖੋ ਜੀ, ਤੇ ਬਾਕੀ ਦਾ ਜਾਤ ਬਰੀਡ ਬਹੁਤ ਆ ਹਨਾ, ਤੇ ਕੱਦ ਕਾਠ ਦੀ ਪੂਰੀ ਇੱਕ ਨੰਬਰ।
ਹਾਂਜੀ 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 ਹਾਂਜੀ।
ਤੇ ਬੌਲਾ ਕਿੰਨਾ ਰੈਡੀ ਆ ਹੁਣ?
ਬੋਲੇ ਦੇ ਥੱਲੇ ਅੱਠ ਕਿਲੋ ਤਿਆਰ ਹੈ ਜੀ।
ਮਗਰ ਕੱਟਾ ਆ ਗਿਆ ਜੀ।
ਹਾਂਜੀ, ਮਗਰ ਕੱਟਾ, ਕੱਟੀ ਨੂੰ ਦੁੱਧ ਗਿਆਰਾਂ ਕਿਲੋ ਹੀ ਦੇਣਾ ਜੀ।
ਖੋਲੋ ਜੀ ਕੱਟੀ ਨੂੰ ਤੇ ਦਿਖਾਈ ਗਏ, ਤੋਰਾ ਤਾਰਾ ਕਰਾਈ ਗਏ ਚੈੱਕ। ਜੇ ਆਪਾਂ ਗੱਲ ਕਰ ਲਈਏ ਨਾ, ਕੱਦ ਕਾਠ ਪੂਰਾ ਵਧੀਆ ਜੀ, ਪਿਓਰ ਜੈਡ ਬਲੈਕ ਆ। ਤੇ ਰੇਟ ਵੀਡੀਓ ਦੇ ਵਿੱਚ ਹੋਊ ਹੋਊ ਜਮਾ ਜਾਇਜ਼, ਬਸ ਲੈਣ ਦੇਣ ਵਾਲੇ ਰੇਟ ਹੋਊ, ਠੀਕ ਆ ਜੀ। ਤੇ ਕੋਈ ਐ ਨਹੀਂ ਗੱਲ ਹੈਗੀ ਵੀ ਕੋਈ ਔਲ ਫੌਲ ਹੋਵੇ ਜਿਵੇਂ ਪਹਿਲਣ ਕੱਟੀ ਆ ਹਨਾ, ਕੋਈ ਚੱਕਰ ਹੀ ਨਹੀਂ ਐਸਾ ਵੈਸਾ। ਤੇ ਇੱਕ ਨੰਬਰ ਆ ਜੀ। ਆਹ ਦੇਖਿਓ, ਕਰਾਵਾਂਗੇ ਤੁਹਾਨੂੰ ਚੈੱਕ। ਤੇ ਬਾਕੀ ਦਾ ਧਾਰਾਂ ਵਗੈਰਾ ਸਾਰੀਆਂ ਤੁਹਾਨੂੰ ਮਾਰ ਕੇ ਪਹਿਲਾਂ ਦਿਖਾਤੀਆਂ ਜੀ। ਤੇ ਆਹ ਦੇਖੋ ਜੀ, ਤੇ ਸਿੰਗ ਸੁੰਗ ਵੀ ਪੂਰਾ ਵਧੀਆ ਝੋਟੀ ਦਾ, ਤੇ ਪਿੱਠ ਪੁੜੇ ਦੀ ਵੀ ਇੱਕ ਨੰਬਰ ਆ ਜੀ। ਆਹ ਦੇਖੋ ਜੀ, ਤੋਰਿਓ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਠੀਕ ਹੈ ਜੀ। ਤੇ ਬਾਕੀ ਤੋਰਾ ਦਾ ਰਾਹ ਦੇਖੋ, ਹੁਣ ਪਸਮਾਜ ਝੋਟੀ ਆਈ ਵੀ, ਤੇ ਕੁਆਲਿਟੀ ਕਰੋ ਚੈੱਕ ਜੀ, ਓਕੇ ਆ ਜਮਾ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਅੱਠ ਕਿਲੋ ਬਾਈ ਕਹਿੰਦਾ ਬੋਲਾ ਰੈਡੀ ਆ। ਤੇ ਵੀਰੇ ਸੋਖੇ ਕਿੰਨਾ ਦੇ ਦੂਗੀ ਇਹ ਦੁੱਧ?
ਕਿੰਨਾ ਦੁੱਧ ਕੱਢ ਦੂਗੀ ਬਾਈ ਇਹ?
ਦੁੱਧ ਬਾਈ ਕੱਟੀ ਗਿਆਰਾਂ ਕਿਲੋ ਦੇਊ, ਅੱਠ ਕਿਲੋ ਹੁਣ ਤਿਆਰ ਹੈ ਜੀ।
ਹੂੰ, ਜਾਇਜ਼ ਗੱਲ ਕਰੀ ਆ ਹਨਾ ਜਮਾ।
ਬਾਕੀ ਜੇ ਕੱਟੀ ਜਾਤ ਜੂਤ ਵਾਲੀ ਬਾਹਲੀ ਹੈ ਜੀ ਤੇ ਕੂਨੀ ਇੰਨੀ ਲੱਤ ਵੀ ਨਹੀਂ ਹਿਲਾਉਂਦੀ ਜਦੋਂ ਪਾਸਾ ਤੇ।
ਠੀਕ ਆ, ਲੱਤ ਵੀ ਨਹੀਂ ਹਿਲਾਉਂਦੀ।
ਹਾਂਜੀ, ਚੋਣ ਚਾਣ ਬਹੁਤ ਚੰਗਾ ਜੀ।
ਬੰਨ ਦਿਓ ਇਹਨੂੰ। ਤੇ ਦਸ ਤੋਂ ਗਿਆਰਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ ਇਹ, ਠੀਕ ਆ ਜੀ। ਪਸਮੀ ਵੀ ਝੋਟੀ ਪੂਰੀ ਪਸਮਾ ਚ ਆਈ ਵੀ ਤੁਹਾਨੂੰ ਚੈੱਕ ਕਰਾਈ ਆ, ਪਹਿਲਾਂ ਪਸਮਾਈ ਆ, ਫਿਰ ਧਾਰਾਂ ਮਾਰੀਆਂ, ਫਿਰ ਤੁਹਾਨੂੰ ਅੱਜ ਜਾਣਕਾਰੀ ਬਾਅਦ ਚ ਦਿੱਤੀ ਆ ਹਰੀ। ਆਹ ਦੇਖੋ ਜੀ ਥਣ ਦੇਖੋ, ਚਾਰੇ ਨਿਕਲੇ ਪੂਰੇ ਗੈਪ ਤੇ। ਤੇ ਚਵਾਈ ਦੀ ਤਾਂ ਵੀਰੇ ਪੂਰੀ ਨਰਮ ਆ ਹਨਾ, ਰੂੰ ਵਰਗੀ ਪੋਲੀ ਆ।
ਜਮਾ ਜੀ ਜਮਾ।
ਤੇ ਬਾਕੀ ਦੀ ਗੱਲ ਗਿਆਰਾਂ ਕਿਲੋ ਦੇ ਦੂਗੀ ਦੁੱਧ। ਤੇ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ?
ਸੂਈ ਉਹਨਾਂ ਨੂੰ ਪੰਜਵਾਂ ਛੇਵਾਂ ਦੇਣਾ ਜੀ।
ਤੇ ਫਿਰ ਡਿਮਾਂਡ ਬਾਈ ਉੱਥੇ ਚੱਲ ਵੜੋ, ਬਸ ਜਾਇਜ਼ ਹੀ ਜਮਾ,
ਆਪਣੀ ਡਿਮਾਂਡ ਤਾਂ ਜਾਇਜ਼ ਹੀ ਹੁੰਦੀ ਹੈ ਬਾਈ।
ਬਸ ਜਮਾ ਹੀ ਜਾਇਜ਼ ਕਰਨੀ ਆ ਵੀਰੇ, ਜੇ ਕਿਸੇ ਗਾਂਹ ਵਾਲੇ ਭੈਣ ਭਰਾ ਦਾ ਫਾਇਦਾ ਹੋ ਸਕੇ ਹਨਾ।
ਹਾਂਜੀ ਹਾਂਜੀ, ਨੱਬੇ ਹਜ਼ਾਰ ਦੀ ਕੱਟੀ ਦੇ ਦਾਂਗੇ, ਜੇ ਕੋਈ ਮਾੜਾ ਮੋਟਾ ਦੂਰੋਂ ਚੱਲ ਕੇ ਉਹ ਚੋਂ ਵੀ ਮਾਣ ਤਾਣ ਕਰ ਦਾਂਗੇ।
ਕੋਈ ਮਾਨਦਾਨ ਦਾ ਹੋਊਗਾ ਜ਼ਿਆਦਾ ਤਾਂ ਨਹੀਂ ਨੱਬੇ ਹਜ਼ਾਰ,
ਹਾਂਜੀ ਹਾਂਜੀ, ਪੂਰਾ ਹੋਊ ਜੀ, ਜ਼ਿਆਦੇ ਨਹੀਂ ਜੀ, ਕੱਟੀ ਚੰਗੀ ਵਾਲੀ ਹੈ, ਨਜਾਇਜ਼।
ਪਚਾਸੀ ਦੇ ਦਾਂਗੇ।
ਚਲੋ ਜੀ ਕੋਈ ਗੱਲ ਨਹੀਂ, ਪਚਾਸੀ ਦੇ ਦਾਂਗੇ, ਤੁਸੀਂ ਤੁਹਾਨੂੰ ਮੋੜਾਂਗੇ ਅਸੀਂ।
ਹਾਂ ਠੀਕ ਹੈ ਵੀਰੇ।
ਹਾਂਜੀ
ਤੇ ਪਚਾਸੀ ਚੋਂ ਮਾੜਾ ਮੋਟਾ ਤੁਹਾਡਾ ਮਾਨਤਾਨ ਹੋ ਜੂ, ਜਮਾਂ ਹੀ ਰੇਟ ਜਾਇਜ਼ ਕਰਾਤਾ। ਤੇ ਦਸ ਤੋਂ ਗਿਆਰਾਂ ਕਿਲੋ। ਬਾਕੀ ਦਾ ਕੱਦ ਕਾਠ ਉਧਰਲੇ ਪਾਸੇ ਚੱਲੀ ਮਾੜਾ ਚੈੱਕ ਕਰਾਈਏ।
ਹਾਂਜੀ ਹਾਂਜੀ, ਕੂਨੀ ਕਾਨੀ ਬੜੀ ਹੈ ਜੀ, ਐ ਨਹੀਂ ਕੋਈ ਕਿਵੇਂ ਮਰਜੀ।
ਆਹ ਦੇਖੋ ਜੀ, ਠੀਕ ਆ, ਆਹ ਦੇਖੋ ਕੱਦ ਕਾਠ ਦੇਖੋ ਕਿੱਡਾ ਗਾ।
ਬਾਕੀ ਜਿਹੜਾ ਜਾਤ ਕੁਆਲਿਟੀ ਵਾਲੀ ਹੈ ਜੀ। ਹੁਣ ਕੱਟੀਆਂ ਭਲੂਣ ਕੱਟੀ ਤਾਂ ਖੜਦੀ ਬਾਈ, ਚਾਹੇ ਹੁਣ ਫੇਰ ਬਹਿ ਜਾ ਥੱਲੇ ਐਵੇਂ ਜਿੱਕਰੀ।
ਹੂੰ, ਤੇ ਬਾਈ ਜਮਾਂ ਹੀ ਰੇਟ ਜਾਇਜ਼ ਆ, ਤੇ ਮੰਗਾ ਲਿਓ ਬਾਈ ਤੋਂ, ਚਾਹੇ ਆ ਕੇ ਚੋ ਕੇ ਲੈ ਜਾਓ। ਬਾਈ ਕਹਿੰਦਾ ਭਾਵੇਂ ਦੋ ਟਾਈਮ ਕੱਢ ਕੇ ਲੈ ਜਾਣ ਭਾਵੇਂ ਬਾਈ ਦੁੱਧ।
ਦੋ ਟਾਈਮ ਤਿੰਨ ਟਾਈਮ ਜਦੋਂ ਮਰਜੀ ਚੋਵੇ ਬਾਈ।
ਚਲੋ ਇਹ ਨੰਬਰ ਫੇਰ ਬੋਲ ਦਿਓ।
ਹਾਂਜੀ ਹਾਂਜੀ, ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਹੂੰ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ, ਨੇੜੇ ਬਾਈ ਦੇ ਤਪਾ ਮੰਡੀ ਤੇ ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।